ਚਾਲੀ ਪੰਜਾਹ ਬੰਦੇ ਇਕੱਠੇ ਕੀਤੇ ਸੀਗੇ। ਆਉਂਦਿਆਂ ਨੂੰ ਸਾਡੇ ਜਦੋਂ ਅਸੀਂ ਆਏ ਆ, ਇਹਨਾਂ ਨੇ ਉਹ ਮੁੰਡਿਆਂ ਨੂੰ ਕਹਿ ਕੇ ਲਲਕਾਰਾ ਮਾਰ ਕੇ ਸਾਡੀ ਸਾਰੀ ਛੱਤ, ਸਚਿਨ ਤੇ ਗਗਨ ਨੇ ਲਲਕਾਰਾ ਮਾਰਿਆ, ਸਾਡੀ ਸਾਰੀ ਛੱਤ ਤੋੜਤੀ, ਟੀਨਾਂ ਤੋੜੀਆਂ, ਸਾਡੇ ਮੇਰੇ ਮਗਰ ਵੀ ਭੱਜੇ ਆ ਮਾਰਨ ਨੂੰ ਵੀ ਅਸੀਂ ਦੁਕਾਨ 'ਚ ਵੜ ਕੇ ਜਾਨ ਬਚਾਈ। ਮੇਰਾ ਸਾਰਾ ਨੁਕਸਾਨ ਕਰਤਾ, ਇੰਜਨ ਨੂੰ ਵੀ ਨੁਕਸਾਨ ਕੀਤਾ ਇਹਨਾਂ, ਟੋਕਾ ਭੰਨਤਾ ਸਾਡਾ ਜੀ। ਰੋਟੀ ਮੇਰੀ ਜਿਹੜੀ ਹੈ ਬਿਲਕੁਲ ਖਤਮ ਕਰਤੀ ਇਹਨੇ ਇਸ ਟਾਈਮ। ਇਹ ਗੱਡੀ ਧੋਂਦਿਆ, ਇਹ ਤਿੰਨ ਗੱਡੀਆਂ ਨਾਲ ਹੋਰ ਲੱਗੀਆਂ ਨੇ, ਮੋਟਰਸਾਈਕਲ ਲੱਗਾ ਇਹ, ਇਹਦੇ ਸਟੈਂਡ ਬਣਾਇਆ। ਇਹਦੇ ਨਾਲ ਬੇਅਦਬੀ ਨਹੀਂ ਹੁੰਦੀ, ਇਹ ਚੀਜ਼ਾਂ ਨਾਲ ਬਹੁਤੀ ਬੇਅਦਬੀ ਸਾਡੇ ਪੱਠੇ ਨਾਲ ਕਰਦੀ, ਅਸੀਂ ਤਾਂ ਸਫਾਈ ਕਰਦੇ ਆ। ਮੈਂ ਸਤਨਾਮ ਸਿੰਘ ਸਨ of Sawinder Singh, ਪਿੰਡ ਵੇਰਕਾ ਸੰਤ ਨਗਰ। ਸਾਡਾ ਇੱਥੇ ਸੰਤ ਨਗਰ ਮੋੜ ਤੇ ਪੱਠਿਆਂ ਦਾ ਟੋਕਾ ਸੀਗਾ, ਪਸ਼ੂਆਂ ਵਾਸਤੇ ਚਾਰਾ ਕੱਟ ਕੇ ਵਿਕਰੀ ਕਰਦੇ ਸੀ। ਪੈਂਤੀ ਸਾਲ ਪਹਿਲਾਂ ਦਾ ਟੋਕਾ ਚੱਲ ਰਿਹਾ ਏ। ਅੱਜ ਇਹ ਕੁਝ ਦਿਨਾਂ ਤੋਂ ਇਸ ਟੋਕੇ ਥੋੜਾ ਵਿਵਾਦ ਜਿਹਾ ਚੱਲ ਰਿਹਾ ਸੀ। ਅੱਜ ਸਾਨੂੰ ਡੀਜੀਪੀ ਸਾਹਿਬ ਨੇ ਸ਼ਹਿਰ ਬੁਲਾਇਆ ਹੈਗਾ ਦੋਵਾਂ ਪਾਰਟੀਆਂ ਨੂੰ। ਉੱਥੇ ਜਾ ਕੇ ਅਸੀਂ ਗਏ ਹਾਂ, ਅਸੀਂ ਪੇਸ਼ ਹੋਏ ਵੀ। ਸਾਨੂੰ ਡੀਜੀਪੀ ਸਾਹਿਬ ਨੇ ਆਖਿਆ ਵੀ ਤੁਸੀਂ ਵੀ ਬਹਿ ਕੇ ਆਪਣਾ ਕੋਈ ਨਿਪਟਾਰਾ ਹੁੰਦਾ ਤੇ ਕਰ ਲਓ, ਨਹੀਂ ਤੇ ਫਿਰ ਦੁਬਾਰਾ ਆ ਕੇ ਮਿਲੋ। ਉੱਥੋਂ ਅਸੀਂ ਵਾਪਸ ਆ ਗਏ ਆ। ਇਹ ਸਚਿਨ ਨਾਂ ਨੇ ਇਹਨੇ ਇੱਥੇ ਚਾਲੀ ਪੰਜਾਹ ਬੰਦੇ ਇਕੱਠੇ ਕੀਤੇ ਸੀਗੇ। ਆਉਂਦਿਆਂ ਨੂੰ ਸਾਡੇ ਜਦੋਂ ਅਸੀਂ ਆਏ ਆ, ਇਹਨਾਂ ਨੇ ਉਹ ਮੁੰਡਿਆਂ ਨੂੰ ਕਹਿ ਕੇ ਲਲਕਾਰਾ ਮਾਰ ਕੇ ਸਾਡੀ ਸਾਰੀ ਛੱਤ, ਸਚਿਨ ਤੇ ਗਗਨ ਨੇ ਲਲਕਾਰਾ ਮਾਰਿਆ, ਸਾਡੀ ਸਾਰੀ ਛੱਤ ਤੋੜਤੀ, ਟੀਨਾਂ ਤੋੜੀਆਂ, ਸਾਡੇ ਮੇਰੇ ਮਗਰ ਵੀ ਭੱਜੇ ਆ ਮਾਰਨ ਨੂੰ ਵੀ ਅਸੀਂ ਦੁਕਾਨ 'ਚ ਵੜ ਕੇ ਜਾਨ ਬਚਾਈ। ਮੇਰਾ ਸਾਰਾ ਨੁਕਸਾਨ ਕਰਤਾ, ਇੰਜਨ ਨੂੰ ਵੀ ਨੁਕਸਾਨ ਕੀਤਾ ਇਹਨਾਂ, ਟੋਕਾ ਭੰਨਤਾ ਸਾਡਾ ਤੇ ਅੱਡਾ ਸਾਡੇ ਦਰਖਤ ਤੋੜੇ। ਪ੍ਰਸ਼ਾਸਨ ਕੋਲ ਇਹੋ ਇਨਸਾਫ ਕਰਦੇ ਆ ਵੀ ਸਾਨੂੰ ਕੀ ਉਹਦੇ ਨਾਲ ਰੋਜੀ ਰੋਟੀ ਮੇਰੀ ਜਿਹੜੀ ਹੈ ਬਿਲਕੁਲ ਖਤਮ ਕਰਤੀ ਇਹਨੇ ਇਸ ਟਾਈਮ।
ਵਜ੍ਹਾ ਕੀ ਹੈ, ਕਿਉਂ ਹਟਾਉਣਾ ਚਾਹੁੰਦੇ ਹੋ?
ਵਜ੍ਹਾ ਇਹ ਆਪਣਾ ਬਿਜ਼ਨਸ ਚਲਾਉਂਦਾ ਹੈ, ਟੈਕਸੀ ਸਟੈਂਡ 'ਚ ਬਣਾਉਂਦਾ ਆ। ਇਹ ਆਪਣੀ ਟੈਕਸੀ ਚਲਾਉਂਦੀਆਂ ਜਾ ਸਿਖਾਉਂਦਾ, ਜਿੰਨੇ ਕਸਟਮਰ ਇੱਥੇ ਲਵਾਉਂਦਾ ਉਹਨਾਂ ਦੇ ਮੋਟਰਸਾਈਕਲ ਸਭ ਕੁਝ ਵਗੈਰਾ, ਕੋਈ ਗੱਡੀਆਂ ਗੁੱਡੀਆਂ ਧੋਂਦਾ ਆ। ਇਹਦਾ ਵਿਚਾਰ ਆ ਵੀ ਇਹ ਆਪਣੇ ਇਹ ਟੋਕਾ ਚੱਕਦਾ ਤੇ ਇੱਥੇ ਆਪਣਾ ਇੱਕ ਸਾਈਡ ਤੇ ਸਟੈਂਡ ਬਣਾਵਾਂ। ਸਬੂਤ ਦੇ ਤੌਰ ਤੇ ਵੇਖੋ ਗੱਡੀਆਂ ਧੋਂਦੇ ਆ। ਆ ਵੇਖੋ ਮੰਦਿਰ ਦੇ ਨੇ ਟੈਕਸੀ ਸਟੈਂਡ ਵਗੈਰਾ ਲਿਆ।
ਮੰਦਰ ਹੈ, ਇਹ ਮੰਦਰ ਦੀ ਜਾਇਦਾਦ ਹੈ।
ਇਹ ਸਰਕਾਰੀ ਜਾਇਦਾਦ ਨਹੀਂ, ਕਿਸੇ ਦੀ ਜਾਇਦਾਦ ਨਹੀਂ ਜੀ, ਰੇਲਵੇ ਦੀ ਸਰਕਾਰੀ ਜਗ੍ਹਾ ਆ। ਸਰਕਾਰ ਜਿੰਨਾ ਚਿਰ ਚਾਹੇਗੀ ਓਨਾ ਚਿਰ ਅਸੀਂ ਕਰਾਂਗੇ। ਜਦੋਂ ਸਰਕਾਰ ਚੱਕ ਦੇਗੀ ਉਦੋਂ ਤੇ ਸਾਰਿਆਂ ਦਾ ਕੋਈ ਚੱਕਰ ਨਹੀਂਗਾ।
ਪਰ ਉਹ ਮੰਦਰ ਦਾ ਮਸਲਾ ਕੀ ਹੈ ਵਿੱਚ?
ਮੰਦਿਰ ਦਾ ਮਸਲਾ ਕੋਈ ਨਹੀਂ, ਮੰਦਿਰ ਤਾਂ ਬਾਅਦ ਚ ਬਣਿਆ, ਪੰਜ ਚਾਰ ਸਾਲ ਤੋਂ ਮੂਰਤੀ ਰੱਖੀ ਹੈ। ਚਲੋ ਮੰਦਿਰ ਆਪਾਂ ਇਹ ਗੱਲ ਨਹੀਂ ਕਹਿੰਦੇ, ਨਾ ਅਸੀਂ ਮੰਦਿਰ ਚੁੱਕਣੋਂ ਕਹਿੰਦੇ, ਨਾ ਆਪਾਂ ਕਿਹਾ ਹੀ ਅੱਜ ਤੱਕ।
ਕਿਹਾ ਵੀ ਮੰਦਰ ਚੁੱਕ ਕੇ ਉਹਦਾ ਲੈ ਜਾਓ।
ਅਸੀਂ ਸਾਡਾ ਹੀ ਗੁਰੂ ਆ ਜੀ।
ਤੁਹਾਨੂੰ ਇਤਰਾਜ਼ ਹੈ ਜੀ ਮੰਦਰ ਨਾਲ ਜਾਂ?
ਨਾ ਸਰ, ਸਾਨੂੰ ਕੋਈ ਇਤਰਾਜ਼ ਨਹੀਂ ਮੰਦਿਰ ਨਾਲ ਸਰ, ਕੋਈ ਇਤਰਾਜ਼ ਨਹੀਂ ਜੀ। ਗੁ- ਗੁਰੂ ਆ, ਅਸੀਂ ਵੀ ਮੰਨਦੇ ਆ, ਸਾਨੂੰ ਕਾਹਦਾ ਇਤਰਾਜ਼? ਨਾਲੇ ਸਾਡੇ ਕੋਲ ਹੈ ਉਹ ਪਿੱਛੇ ਆ, ਸਾਡੇ ਟੋਕੇ 'ਚ ਤੇ ਮੰਦਿਰ 'ਚ ਤੀਹ ਪੈਂਤੀ ਫੁੱਟ ਦੀ ਸਪੇਸ ਆ, ਖਾਲੀ ਜਗ੍ਹਾ। ਫਿਰ ਅਸੀਂ ਆਪਣੀ ਦੀਵਾਰ ਕੀਤੀ ਵੱਖਰੀ ਵੀ ਪੱਠੇ ਨਾ ਜਾਣ, ਨਾ ਕੋਈ ਹੋਰ ਜਾਵੇ। ਅਸੀਂ ਉਸੇ ਵੇਲੇ ਸਫਾਈ ਕਰਦੇ ਆ। ਸਾਡਾ ਸਾਰੀ ਦੀਵਾਰ ਦੂਰ ਵੀ ਇਹਨਾਂ ਤੋੜਤੀ ਅੱਜ ਜੋ ਹੈਗਾ ਸਭ।
ਕਿਹੜੇ ਬੰਦੇ ਨੇ, ਕਿਉਂ ਇਹ ਫਿਰ ਤੁਹਾਡੇ ਨਾਲ ਰੰਜਿਸ਼ ਰੱਖੀ ਹੈ ਜੀ?
ਰੰਜਿਸ਼ ਕੋਈ ਨਹੀਂ ਜੀ, ਇਹਦੇ ਸਚਿਨ ਆ, ਅਹ ਜਿਹੜਾ ਮੰਦਿਰ ਦਾ ਪ੍ਰਧਾਨ ਬਣਿਆ, ਕਹਿੰਦਾ ਮੈਂ ਪ੍ਰਧਾਨ ਆ, ਕਦੀ ਕਹਿੰਦਾ ਮੈਂ ਚੇਅਰਮੈਨ, ਨਾਲ ਗਗਨ ਆ, ਨਾਲ ਇਹਦੇ ਹੋਰ ਮੁੰਡੇ ਆ ਪੰਜ ਸੱਤ, ਉਹਨਾਂ ਦੇ ਨਾਂ ਨਹੀਂ ਸਾਨੂੰ ਇੰਨੇ ਯਾਦ। ਤੇ ਇਹ ਰੰਜਿਸ਼ ਇਹ ਆ ਵੀ ਇਹ ਜਗ੍ਹਾ ਲੈਂਦੇ, ਇੱਕ ਇਹਨਾਂ ਸਾਡੇ ਘਰ ਤੇ ਜਾ ਕੇ ਸਾਡੀ ਰੈਗਿੰਗ ਕਰਦੇ ਆ, ਸਾਡੇ ਘਰ ਵੇਖੇ, ਸਾਡੀਆਂ ਹਵੇਲੀਆਂ ਵੇਖ ਕੇ ਆ, ਨਾਲ ਮੋਟਰਸਾਈਕਲ ਤੇ ਮੁੰਡਾ ਗਿਆ। ਸਾਨੂੰ ਇਹ ਬੰਦੇ ਕੋਲ ਖਤਰਾ ਨਹੀਂ, ਸਾਨੂੰ ਧਮਕੀਆਂ ਵੀ ਦਿੱਤੀਆਂ ਇੱਥੇ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ, ਜਿੱਦਣ ਪਹਿਲਾਂ ਕੰਪਲੇਨ ਹੋਈ ਆ ਵੀ ਦਸ ਦਿਨ ਦੇ ਅੰਦਰ ਅੰਦਰ ਤੇਰਾ ਟੋਕਾ ਵੀ ਚੁਕਾਵਾਂਗਾ, ਬੰਦੇ ਸੱਦ ਕੇ ਤੇ ਤੈਨੂੰ ਵੀ ਚੁਕਾਵਾਂਗਾ। ਟੋਕਾ ਤੇ ਇਹਨੇ ਚੱਕਤਾ ਅੱਜ, ਇਹਦਾ ਮਤਲਬ ਸਾਨੂੰ ਵੀ ਚੱਕੇਗਾ।
ਆ ਜਿਹੜੀਆਂ ਫੋਟੋਆਂ ਫੜੀਆਂ, ਇਹ ਕਿਹਦੀਆਂ ਵਾ?
ਇਹ ਫੋਟੋਆਂ ਸੱਚੀ ਨੇ, ਇਹ ਆਪਣੇ ਮੰਦਿਰ ਦੇ ਸਾਹਮਣੇ ਜਿਹੜਾ ਇਹ ਸਾਨੂੰ ਆਂਦੇ ਬੇਅਦਬੀ ਕਰਦਾ, ਪੱਠਿਆਂ ਦੀ ਬੇਅਦਬੀ। ਇਹ ਵੇਖੋ, ਇਹ ਗੱਡੀ ਧੋਂਦਿਆ ਆ, ਤਿੰਨ ਗੱਡੀਆਂ ਨਾਲ ਹੋਰ ਲੱਗੀਆਂ ਨੇ, ਮੋਟਰਸਾਈਕਲ ਲੱਗਾ ਆ, ਇਹਦੇ ਸਟੈਂਡ ਬਣਾਇਆ। ਇਹਦੇ ਨਾਲ ਬੇਅਦਬੀ ਨਹੀਂ ਹੁੰਦੀ, ਇਹ ਚੀਜ਼ਾਂ ਨਾਲ ਬਹੁਤੀ ਬੇਅਦਬੀ। ਸਾਡੇ ਪੱਠੇ ਨਾਲ ਕਰਦੀ, ਅਸੀਂ ਤੇ ਸਫਾਈ ਕਰਦੇ ਆ, ਉਧਰ ਪੱਠੇ ਜਾਂਦੇ ਹੀ ਨਹੀਂਗੇ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਚਾਹੁੰਦੇ ਇਨਸਾਫ ਚਾਹੁੰਦੇ ਆ ਜੀ।
ਪੁਲਿਸ ਆਈ ਹੁਣ?
ਪੁਲਿਸ ਦੇ ਪੁਲਿਸ ਦੇ ਸਾਹਮਣੇ ਭੰਨ ਤੋੜ ਕੀਤੀ ਹੈ ਜੀ ਇਹਨਾਂ ਨੇ, ਸਵੇਰ ਦੀ ਪੁਲਿਸ ਇੱਥੇ ਹੈਗੀ। ਹਾਂ, ਤੇ ਹੁਣ ਵੇਖੋ ਕੀ ਕਰਦੇ। ਦੋ ਬੰਦੇ ਫੜੇ ਸੀਗੇ ਤੇ ਉਹ ਵੀ ਛਡਾ ਕੇ ਲੈ ਆਏ, ਇਹਨਾਂ ਦੇ ਬੰਦੇ ਬਹੁਤ ਜ਼ਿਆਦਾ ਸੀਗੇ ਤੇ ਛਡਾ ਕੇ ਲੈ ਆਏ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਜੀ ਸਾਨੂੰ ਇਨਸਾਫ ਦਿੱਤਾ ਜਾਵੇ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਮੇਰੀ ਤਾਂ ਰੋਜੀ ਰੋਟੀ ਗੋ- ਗਈ ਜੀ। ਮੈਂ ਤਾਂ ਪੜ੍ਹਿਆ ਲਿਖਿਆ, ਕੋਰਸ ਵੀ ਕੀਤਾ ਆ, ਬੀਏ ਤੱਕ ਮੈਂ ਪੜ੍ਹਿਆ, ਮੈਨੂੰ ਨੌਕਰੀ ਨਹੀਂ ਮਿਲੀ। ਮੈਂ ਹਾਰ ਹੰਬ ਕੇ ਇਸੇ ਕੰਮ 'ਚ ਆਪਣੇ ਚਾਚੇ ਨਾਲ ਪਹਿਲਾਂ ਗਿਆ, ਫਿਰ ਮੈਂ ਇਸੇ ਕੰਮ 'ਚ ਵੜ ਗਿਆ। ਮੈਂ ਚਲੋ ਆਪਣੀ ਰੋਟੀ ਕਮਾ ਕੇ ਖਾਣੀ ਹੈ, ਜਿੱਦਾਂ ਮਰਜ਼ੀ ਖਾਈ ਜਾਓ, ਅਸੀਂ ਤਾਂ ਮਿਹਨਤ ਕਰਨੇ ਆ।
ਠੀਕ ਹੈ।
ਵਾਲਮੀਕ ਸ਼ਕਤੀ ਅਮਰ ਹੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਕੀ ਜੈ। ਭਗਵਾਨ ਵਾਲਮੀਕ ਧਰਮਸ਼ਾਲਾ ਸੁਸਾਇਟੀ ਤੋਂ ਸਚਿਨ ਕਲਿਆਣ ਵਿਰਕੇ ਤੋਂ ਚੇਅਰਮੈਨ।
ਜੀ, ਕੀ ਮਾਮਲਾ ਸਰ ਜਿਹੜਾ ਇਲਜ਼ਾਮ ਲਾਏ ਜਾ ਰਹੇ ਤੁਹਾਡੇ ਤੇ?
ਹਾਂਜੀ ਸਰ, ਮਾਮਲਾ ਵੇਖੋ ਕੁਛ ਨਹੀਂ ਆ, ਸਾਡਾ ਐਸੀ ਸਮਾਜ ਆ, ਭਾਈਚਾਰਾ ਆ। ਜਦੋਂ ਐਸੀ ਸਮਾਜ ਦੀ ਗੱਲ ਕਰੀਏ, ਅਸੀਂ ਸਾਰੇ ਇੱਕੋ ਜਿਹੇ ਹੀ ਆ। ਦੇਖੋ, ਇਹ ਮਾਮਲਾ ਜਿਹੜਾ ਨਾ ਅੱਜ ਤੋਂ ਦੋ ਤਿੰਨ ਮਹੀਨੇ ਚੱਲਦਾ ਆ ਰਿਹਾ। ਅਸੀਂ ਫੇਰ ਸੋਚਦੇ ਹਾਂ ਚਲੋ ਸਾਡਾ ਪਿੰਡ ਆ, ਸਾਡਾ ਗਲੀ ਮੁਹੱਲਾ ਆ, ਆਪਾਂ ਰਲ ਮਿਲ ਕੇ ਇੱਥੇ ਰਹਿਣਾ ਆ। ਪਰ ਇਸ ਵੀਰ ਨਾਲ ਸਾਡਾ ਪਹਿਲਾਂ ਵੀ ਐਸਐਚਓ ਲਾਗੇ ਫੈਸਲਾ ਮੈਡਮ ਕੋਲ ਹੋਇਆ ਸੀ, ਐਸਐਚਓ ਮੈਡਮ ਨਾਲ, ਮਾਲਕ ਨਾਲ, ਸਤਨਾਮ ਸਿੰਘ ਨਾਲ, ਉਹਨਾਂ ਨਾਲ ਫੈਸਲਾ ਹੋਇਆ ਸੀ।
ਕਿਹੜੇ ਵੀਰ ਨਾਲ? ਕੀ ਨਾਮ ਹੈ?
ਉਦੋਂ ਵੀ ਸਾਡਾ ਫੈਸਲਾ ਇਹ ਹੋਇਆ ਵੀ ਚਲੋ ਇਸ ਨੂੰ ਬੰਦੇ ਨੂੰ ਜਗ੍ਹਾ ਪ੍ਰੋਵਾਈਡ ਕਰਾ ਦਾਂਗੇ, ਠੀਕ ਹੈ, ਰੋਟੀ ਖਾਂਦਾ ਖਾਵੇ, ਸਾਡਾ ਸਾਡੇ ਮੈਂਬਰ ਕੋਈ ਨੂੰ ਪਰੇਸ਼ਾਨ ਨਹੀਂ ਕਰੇਗਾ। ਪਰ ਇਹਨੇ ਬੰਦੇ ਨੇ ਇੱਕੋ ਗੱਲ ਫੜੀ ਆ ਵੀ ਮੈਂ ਮੰਦਰ ਦੀ ਜਗ੍ਹਾ ਨਹੀਂ ਛੱਡਣੀ, ਮੰਦਰ ਦੀ ਜਗ੍ਹਾ ਨਹੀਂ ਛੱਡੀ। ਵੇਖੋ, ਪਰਮਾਤਮਾ ਘਰ ਤੇ ਲੋਕੀ ਹਿੱਸਾ ਪਾਉਂਦੇ ਆ, ਪਰ ਇਹਨੂੰ ਪਤਾ ਨਹੀਂ ਕਿਹਨੇ ਕੀ ਕਿਹਾ, ਕੀ ਨਹੀਂ, ਕਿਹੜੀ ਚੁੱਕਣਾ ਕੰਮ ਕਰਦਾ, ਮੈਨੂੰ ਸਾਰੇ ਚੀਜ਼ ਦਾ ਨਹੀਂ ਪਤਾ। ਪਰ ਇਹਦਾ ਇੱਕੋ ਵਰਡਿੰਗ ਆ ਵੀ ਮੈਂ ਜਗ੍ਹਾ ਨਹੀਂ ਛੱਡਣੀ। ਇੱਥੋਂ ਤੱਕ ਸਾਡੇ ਪ੍ਰਬੰਧਾਂ ਨੇ ਸਾਰਿਆਂ ਨੇ, ਕਮੇਟੀ ਦੇ ਨੇ ਇਹੋ ਗੱਲ ਕਹੀ ਵੀ ਵੀਰ ਤੈਨੂੰ ਆਪਾਂ ਕਿਤੇ ਉਹ ਜਗ੍ਹਾ ਪ੍ਰੋਵਾਈਡ ਕਰਾ ਦਿੰਦੇ ਹਾਂ ਜਿੱਥੇ ਲੱਗ ਜਾ ਕੇ ਬਥੇਰੀ ਜਗ੍ਹਾ ਆ, ਜੋ ਤੇਰਾ ਖਰਚਾ ਵੀ ਦੇ ਦਾਂਗੇ, ਲੜਾਈ ਕੋਈ ਨਹੀਂ ਆ, ਗੁਰੂ ਘਰ ਸਾਰੇ ਪਿੰਡ ਦਾ ਸਾਂਝਾ ਆ। ਪਰ ਇਹਨੇ ਫਿਰ ਵੀ ਉਹ ਗੱਲ ਆਪਣੀ ਛੱਡੀ ਨਹੀਂ। ਅੱਜ ਵੀ ਸਾਡਾ ਇੱਕ ਧਰਨਾ ਸੀ ਜਿਹਦੇ ਕਰਕੇ ਸਾਡੇ ਸੌ ਡੇਢ ਸੌ ਬੰਦੇ ਆਏ ਸੀ ਤੇ ਚਲੋ ਐਸਐਚਓ ਮੈਡਮ ਨੇ ਕਿਹਾ ਵੀ ਚਲੋ ਆਪਾਂ ਤੁਹਾਡੀ ਫਿਰ ਇੱਕ ਵਾਰੀ ਬੈਠ ਕਰਾ ਦਿੰਦੇ ਹਾਂ ਡੀਸੀਪੀ ਦਫ਼ਤਰ। ਉੱਥੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਇਹਨੂੰ ਜਗ੍ਹਾ ਪ੍ਰੋਵਾਈਡ ਕਰਾ ਦੇਣਗੇ। ਇਹਨੂੰ ਹੁਣ ਪਤਾ ਹੈ ਵੀ ਡੀਸੀ ਸਾਹਿਬ ਨੇ ਕਿਹਾ ਤਾਂ ਜਗ੍ਹਾ ਪ੍ਰੋਵਾਈਡ ਕਰਨੀ ਪੈਣੀ ਆ। ਇਹਨੇ ਡਰਦੇ ਨੇ ਹੁਣ ਫਿਰ ਇਹੋ ਗੱਲ ਕਹੀ ਆ ਵੀ ਮੈਂ ਟੋਕਾ ਨਹੀਂ ਚੁੱਕਣਾ, ਤੁਸੀਂ ਆਪਣਾ ਮੰਦਰ ਜਿੱਥੇ ਮਰਜ਼ੀ ਲੈ ਜਾਓ।
ਪਰ ਉਹਦੇ ਉਹਦਾ ਕਹਿਣਾ ਵੀ ਮੈਂ ਗਈ ਨਹੀਂ ਇਹਨਾਂ ਨੂੰ ਵੀ ਮੰਦਰ ਚੁੱਕਣ ਵਾਲੇ, ਕਹਿੰਦੇ ਸਰਕਾਰ ਜੋ ਸਾਡੇ ਵੀ ਮੰਨਦੇ ਇਹਨਾਂ ਨੂੰ।
ਜਦੋਂ
ਕਹਿੰਦੇ ਅਸੀਂ ਮਾਂ ਪੂਜਦੇ ਆ ਮੰਦਿਰ
ਇੱਕ ਮਿੰਟ।
ਦੇਖੋ, ਜੇ ਪੂਜਦੇ ਹੁੰਦੇ ਫਿਰ ਸਾਨੂੰ ਧੱਕਾ ਕਰਨ ਦੀ ਕੀ ਲੋੜ ਆ ਜੀ?
ਸਾਨੂੰ ਮਨਮਰਜ਼ੀਆਂ ਕਰਨ ਦੀ ਕੀ ਲੋੜ ਆ ਜੀ?
ਬੰਦੇ ਵੀ ਇਲਜ਼ਾਮ ਲਾ ਰਹੇ ਕਿ ਤੁਸੀਂ ਡਰਾਈਵਿੰਗ ਸਕੂਲ ਚਲਾਉਂਦੇ ਇੱਥੇ।
ਇੱਥੇ ਗੱਡੀ ਧੋਂਦੇ ਸੀ।
ਸਰ ਵੇਖੋ, ਗੱਡੀ ਆ, ਗੱਡੀ ਕਿਤੇ ਵੀ ਬੰਦਾ ਲਾ ਸਕਦਾ, ਠੀਕ ਹੈ। ਇਹਨਾਂ ਨੂੰ ਲੱਗਦਾ ਡਰਾਈਵਿੰਗ ਸਕੂਲ ਦੀ ਗੱਡੀ ਇੱਥੇ ਲੱਗਦੀ ਆ, ਆਪਾਂ ਕਿਤੇ ਹੋਰ ਲਾ ਲਾਂਗੇ। ਅੱਵਲ ਤੇ ਗੱਡੀ ਇੱਥੇ ਲੱਗਦੀ ਨਹੀਂ ਆ, ਉਹਨਾਂ ਦਾ ਕਹਿਣਾ ਆ, ਠੀਕ ਹੈ ਜੀ।
ਨਹੀਂ, ਉਹਨਾਂ ਕੋਲ ਫੋਟੋਆਂ ਹੈਗੀਆਂ।
ਹਾਂਜੀ, ਫੋਟੋਆਂ ਮੇਰੇ ਕੋਲ ਵੀ ਸਰ ਇਹਨਾਂ ਦੇ ਹੈਗੀਆਂ, ਜਿਹੜੀ ਟਰਾਲੀਆਂ ਲੱਗਦੀਆਂ ਚਰੀ ਤੇਰਾਂ ਤੇਰਾਂ ਫੁੱਟ ਤਾਂ ਬਾਹਰ ਨੂੰ ਲੱਗਦੀਆਂ, ਠੀਕ ਹੈ। ਬੇਅਦਬੀ ਤੇ ਹੁੰਦੀ ਆ, ਨਿੱਕਰ ਬਲੈਣ ਪਾ ਕੇ ਉਹਨਾਂ ਦੇ ਬੰਦੇ ਟਰਾਲੀਆਂ ਲਾ ਕੇ ਬੈਂਚਾਂ ਲੇਟ ਜਾਂਦੇ, ਧੀਆਂ ਭੈਣਾਂ ਤੇ ਦਰਬਾਰ ਤੇ ਆਊਗੀਆਂ।
ਵੀਰ ਜੀ, ਆਂਦੇ ਤੋੜ ਭੰਨ ਵੀ ਕੀਤੀ ਇੱਥੇ।
ਤੋੜ ਭੰਨ ਸਰ ਕੁਛ ਨਹੀਂ, ਤੋੜ ਭੰਨ ਹੁੰਦਾ, ਟੋਕਾ ਨਹੀਂ ਇੱਥੇ ਰਹਿਣਾ, ਟੋਕਾ ਅਜੇ ਵੀ ਉੱਥੇ ਆ। ਸਿਰਫ ਆਪਾਂ ਨਿਸ਼ਾਨ ਸਾਹਿਬ ਲਾਇਆ, ਸ਼ਾਂਤੀਪੂਰਵਕ ਕੀਤਾ ਆ। ਇਹ ਚ ਤੋੜ ਭੰਨ ਹੁੰਦੀ ਤੇ ਆਪਾਂ ਸ਼ਾਇਦ ਇੱਥੇ ਨਾ ਹੁੰਦੇ ਜਾਂ ਸਾਡੇ ਬੰਦੇ ਨਾ ਹੁੰਦੇ ਜਾਂ ਉਹ ਨਹੀਂ ਹੁੰਦੇ। ਇਹੋ ਜਿਹਾ ਸਰ ਕੁਛ ਨਹੀਂ ਹੋਇਆ।
ਕੀ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਇਹ ਚਾਹੁੰਦੇ ਹਾਂ ਸ਼ਾਂਤੀਪੂਰਵਕ ਨਾਲ ਮੇਰਾ ਵੀਰ ਇੱਥੋਂ ਟੋਕਾ ਚੁੱਕ ਲੈ, ਕਿਤੇ ਉਹ ਜਗ੍ਹਾ ਪ੍ਰੋਵਾਈਡ ਕਰਨਾ। ਲੜਾਈ ਝਗੜਾ ਆਪਣਾ ਕੋਈ ਨਹੀਂ ਆ। ਦਰਬਾਰ ਦੀ ਜਗ੍ਹਾ ਸਾਂਝਾ ਮੰਚ ਹੈ, ਆਪਣੇ ਪਿੰਡ ਦਾ ਮੰਚ ਆ, ਸਾਰੀ ਸੰਗਤ ਆਵੇ ਜਾਵੇ, ਖੁਸ਼ ਹੋਵੇ।
ਤੇ ਤੁਸੀਂ ਡਰਾਈਵਿੰਗ ਸਕੂਲ ਚਲਾਉਣਾ ਇੱਥੇ ਜਾਂ?
ਡਰਾਈਵਿੰਗ ਸਕੂਲ ਸਾਨੂੰ ਚਲਾਉਣ ਦੀ ਲੋੜ ਨਹੀਂ। ਡਰਾਈਵਿੰਗ ਸਕੂਲ ਦਾ ਮਤਲਬ ਹੁੰਦਾ ਵੀ ਰੋਡ ਤੇ ਚੱਲਣਾ, ਰੋਡ ਤੇ ਚੱਲੇਗਾ। ਇੱਥੇ ਜੇ ਖਿਲਾਰ ਦਾਂਗੇ ਆਪਣਾ ਡਰਾਈਵਿੰਗ ਸਕੂਲ ਤੋਂ ਚੱਲੇਗਾ ਹੀ ਨਹੀਂ। ਡਰਾਈਵਿੰਗ ਸਕੂਲ ਦਾ ਕੋਈ ਰੋਲ ਹੀ ਨਹੀਂ ਹੈਗਾ, ਇਹ ਤੇ ਇੱਕ ਜਾਣ ਕੇ ਇਸ਼ੂ ਬਣਾਇਆ ਜਾਣ ਡਿਆ, ਠੀਕ ਹੈ। ਇਹਨਾਂ ਸ਼ਬਦਾਂ ਨਾਲ ਜੈ ਵਾਲਮੀਕੀ, ਜੈ।
ਵਿੱਚ ਇੱਕ ਅ, ਵਾਲਮੀਕ ਧਰਮਸ਼ਾਲਾ ਬਣਾਈ ਹੈ ਇੱਕ ਧਿਰ ਨੇ। ਇੱਕ ਟੋਕਾ ਲੱਗਣ ਡਿਆ, ਕਾਫੀ ਪੁਰਾਣਾ ਇੱਥੇ ਚੱਲਣ ਡਿਆ ਟੋਕਾ। ਉਹ ਦੋਵਾਂ ਧਿਰਾਂ ਦਾ ਕੋਈ ਤਕਰਾਰ ਆ, ਉਹ ਟੋਕਾ ਇੱਥੇ ਚੁਕਾਉਣਾ ਚਾਹੁੰਦੇ ਇੱਥੋਂ ਤੇ ਦੂਜੀ ਧਿਰ ਵੀ ਕਹਿੰਦੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਹਾਂਜੀ, ਉਹ ਵੇਖੋ ਅਫਸਰਾਂ ਦੇ ਧਿਆਨ ਨੋਟਿਸ ਵਿੱਚ ਹੈਗਾ, ਅਫਸਰ ਜੋ ਆਖਣਗੇ ਉਹਦੇ ਮੁਤਾਬਕ ਕਾਰਵਾਈ ਕਾਨੂੰਨੀ ਕਾਰਵਾਈ ਕੀਤੀ।
ਕੋਈ ਤੋੜ ਭੰਨ ਵੀ ਲੱਗੀ ਹੈ ਜੀ?
ਇਹ ਤੋੜ ਭੰਨ ਤੇ ਕੀਤੀ ਉਹਨਾਂ ਨੇ ਵਾਲਮੀਕੀ ਨੇ ਕੁਛ ਇਹ ਉਹ ਧਰਮਸ਼ਾਲਾ ਵਾਲਮੀਕ ਧਿਰ ਨੇ, ਉਹਨਾਂ ਨੇ ਥੋੜੀ ਬਹੁਤੀ ਕੋਈ ਤੋੜ ਭੰਨ ਕੀਤੀ ਉੱਥੇ ਟੋਕੇ ਦੀ, ਠੀਕ ਹੈ।
ਕਿਹੜੀ ਪਾਰਟੀ ਨੇ? ਕੋਈ ਸੱਟ ਫੇਟ ਤਾਂ ਨਹੀਂ ਲੱਗੀ ਜੀ?
ਨਹੀਂ, ਸੱਟ ਪੇਟ ਗਏ, ਠੀਕ ਹੈ।
ਤੇ ਮਸਲਾ ਕੀ ਹੈ ਮੰਦਿਰ ਦਾ ਅਮ, ਹਟਾਉਣ ਦਾ ਜਾਂ ਕੀ ਮਸਲਾ ਕੀ ਹੈ?
ਨਹੀਂ, ਮਸਲਾ ਮੰਦਰ ਉਹ ਨਹੀਂ, ਮੰਦਰ ਹਟਾਉਣ ਨੂੰ ਨਹੀਂ ਕਹਿੰਦੇ, ਇਹ ਇਹ ਧਿਰ ਕਹਿੰਦੀ ਹੈ ਵੀ ਟੋਕਾ ਹਟਾਉਣ ਨੂੰ ਕਹਿੰਦੇ ਆ। ਉਹ ਵੀ ਕਾਫੀ ਆਪਣਾ ਰੋਜੀ ਰੋਟੀ ਕਮਾਉਂਦੇ ਉੱਥੇ ਟੋਕਾ ਪੱਠੇ ਕੁਤਰ ਕੇ, ਠੀਕ ਹੈ।
ਕਿੰਨੇ ਸਾਲ ਪੁਰਾਣਾ ਮ- ਟੋਕਾ ਇਹ?
ਕੋਈ ਤੀਹ ਪੈਂਤੀ ਸਾਲ ਤੋਂ ਕਹਿੰਦੇ ਆ ਵੀ ਚੱਲ ਰਿਹਾ ਉੱਥੇ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਜੋ ਤੇਤੀ ਜੋ ਅਫਸਰ ਜੋ ਅਫਸਰਾਂ ਨੋਟਿਸ ਵਿੱਚ ਹੈਗਾ, ਜੋ ਆਖਣਗੇ ਉਹਦੇ ਮੁਤਾਬਕ ਕਾਰਵਾਈ ਅਮਲ ਚ ਲਿਆਂਦੀ ਜਾਊਗੀ।